ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਹੰਬੜਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੀਹਾਂ ਦੌਦ ਤੇ ਹਿੰਮਤਪੁਰਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੀਹਾਂ ਦੌਦ ਦੀ ਟੀਮ, ਜਿਸ ਨੇ ਸਤਾਰਾਂ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਹਿੰਮਤਪੁਰਾ ਦੀ ਟੀਮ, ਜਿਸ ਨੇ ਸਾਢੇ ਚੌਦਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਤੋਤਾ ਕੰਗਣਵਾਲ ਤੇ ਇਸ ਕੱਪ ਦਾ ਬੈਸਟ ਸਟਾਪਰ ਬਣਿਆ ਹਰਵਿੰਦਰ ਰੱਬੋਂ ਤੇ ਸੋਨੀ ਸੀਹਾਂ ਦੌਦ। ਬੈਸਟ ਰੇਡਰ ਤੇ ਸਟਾਪਰ ਨੂੰ ਦਸ ਦਸ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਸੀਹਾਂ ਦੌਦ ਦੀ ਟੀਮ ਵਿੱਚ ਹਰਵਿੰਦਰ ਰੱਬੋਂ, ਤੋਤਾ ਕੰਗਣਵਾਲ, ਸੋਨੀ ਸੀਹਾਂ ਦੌਦ ਤੇ ਸਤਵੀਰ ਖੇਡੇ। ਤੇ ਦੂਜੇ ਪਾਸੇ ਹਿੰਮਤਪੁਰਾ ਦੀ ਟੀਮ ਵਿੱਚ ਗਗਨ ਮਲਕ, ਅਮਰੀ ਪੱਤੋ, ਸੇਵਕ ਤੇ ਕਾਕਾ ਖੇਡੇ। ਤੇ ਅੱਜ ਦੇ ਅਗਲਾ ਕਬੱਡੀ ਕੱਪ ਮਹਿਤਾ ਨੰਗਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਐਸ ਜੀ ਪੀ ਸੀ ਤੇ ਘੁਮਾਣ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਐਸ ਜੀ ਪੀ ਸੀ ਦੀ ਟੀਮ, ਜਿਸ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਘੁਮਾਣ ਦੀ ਟੀਮ, ਜਿਸ ਨੂੰ ਪਚੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਲੱਡਾ ਬੱਲਪੂਰੀਆਂ, ਜਿਸ ਨੇ ਗਿਆਰਾਂ ਰੇਡਾਂ ਪਾ ਕੇ ਗਿਆਰਾਂ ਅੰਕ ਹਾਸਲ ਕੀਤੇ। ਤੇ ਇਸ ਕੱਪ ਦਾ ਬੈਸਟ ਸਟਾਪਰ ਬਣਿਆ ਕੁਲਦੀਪ ਸ਼ਿਕਾਰਮਨਸੀਆਂ। ਤੇ ਦੋਸਤੋ, ਬੈਸਟ ਨੂੰ ਗਿਆਰਾਂ ਗਿਆਰਾਂ ਹਜ਼ਾਰ ਹਜ਼ਾਰ ਕੈਸ਼ ਪਲੱਸ ਇੱਕ ਟੀਨ ਦੇਸੀ ਘਿਓ ਦਿੱਤਾ ਗਿਆ। ਤੇ ਐਸ ਜੀ ਪੀ ਸੀ ਦੀ ਟੀਮ ਵਿੱਚ ਕੁਲਦੀਪ ਸ਼ਿਕਾਰਮਨਸੀਆਂ, ਸੋਢੀ ਰਤਨਗੜ੍ਹ, ਗੋਪੀ ਤੇਜਾ ਸਿੰਘ ਵਾਲਾ, ਕੀਪਾ ਸ਼ਿਕਾਰਮਨਸੀਆਂ, ਲੱਡਾ ਬੱਲਪੂਰੀਆਂ, ਜੱਗਾ ਬੋਪਾ ਰਾਏ, ਮਨਦੀਪ ਸ਼ਿਕਾਰਮਨਸੀਆਂ ਖੇਡੇ। ਤੇ ਦੂਜੇ ਪਾਸੇ ਘੁੰਮਣ ਦੀ ਟੀਮ ਵਿੱਚ ਗੋਲੀ ਪੱਤੀ, ਰਸਪਾਲ ਬੁਲੀਨ, ਹੈਪੀ ਖੱਖ, ਚੈਨਾ ਗੁੱਜਰਪੁਰ, ਬਿੱਲਾ ਬੱਲਪੂਰੀਆਂ, ਜਗਰੀਤ ਮੌੜ, ਮੰਨਾ ਸ਼ੰਕਨ ਵਾਲੀ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਸਮਰਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਧਨੌਰੀ ਪੰਜਾਬ ਤੇ ਮਨਾਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਧਨੌਰੀ ਪੰਜਾਬ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਮਨਾਣਾ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਾਜੂ ਕੋਟਲਾ ਭੜੀ ਤੇ ਬੈਸਟ ਸਟਾਪਰ ਨਿਕਲਿਆ ਮਣੀ ਧਨੌਰੀ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਧਨੌਰੀ ਪੰਜਾਬ ਦੀ ਟੀਮ ਵਿੱਚ ਮਨਜੋਤ ਮਾਛੀਵਾੜਾ, ਰਾਜੂ ਕੋਟਲਾ ਭੜੀ, ਅਮਰਿੰਦਰ ਕਿਸ਼ਨਪੁਰ, ਸ਼ੇਰੂ ਧਨੌਰੀ, ਮਣੀ ਧਨੌਰੀ, ਬਿੰਦਰ ਭੋਲਾ ਧਨੌਰੀ, ਗੱਬਰ ਤੇ ਹੈਰੀ ਖੇਡੇ।
ਤੇ ਦੂਜੇ ਪਾਸੇ ਮਨਾਣਾ ਦੀ ਟੀਮ ਵਿੱਚ ਸਤਿਗੁਰ ਕਾਲਾ ਬੂਲਾ, ਪਿੰਦਰ ਲਾਟੋ, ਦੱਲੀ ਕਕਰਾਲੀ, ਪੋਦਾ ਮਨਾਣਾ, ਦਲਵੀਰ ਮਨਾਣਾ ਤੇ ਬੁੱਗਾ ਮਨਾਣਾ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਡੱਫਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸਰਹਾਲਾ ਰਾਨੂਆ ਤੇ ਸ਼ਾਹਕੋਟ ਲੋਐਨਸ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸਰਹਾਲਾ ਰਾਨੂਆ ਦੀ ਟੀਮ, ਜਿਸ ਨੇ ਚਾਲੀ ਅੰਕ ਹਾਸਲ ਕੀਤੇ, ਤੇ ਸੈਕੰਡ ਰਹੀ ਸ਼ਾਹਕੋਟ ਲੋਐਨਸ ਦੀ ਟੀਮ, ਜਿਸ ਨੇ ਸਾਢੇ ਅਠੱਤੀ ਅੰਕ ਹਾਸਲ ਕੀਤੇ। ਤੇ ਸਰਹਾਲਾ ਰਣੂਆ ਨੂੰ ਦੋ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ ਤੇ ਸ਼ਾਹਕੋਟ ਲੋਐਨਸ ਨੂੰ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਬੰਟੀ ਟਿੱਬਾ, ਜਿਸ ਨੇ ਪੰਦਰਾਂ ਰੇਡਾਂ ਪਾ ਕੇ ਤੇਰਾਂ ਅੰਕ ਹਾਸਲ ਕੀਤੇ। ਤੇ ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਹੁਸ਼ਿਆਰਾ ਬੋਪਰ, ਜਿਸ ਨੇ ਬਾਰਾਂ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸਰਹਾਲਾ ਰਾਨੂਆ ਦੀ ਟੀਮ ਵਿੱਚ ਪਾਲਾ ਜਲਾਲਪੁਰ, ਹੁਸ਼ਿਆਰਾ ਬੋਪਰ, ਸ਼ਕਤੀਮਾਨ ਸੰਘਵਾਲ, ਬੁੱਗਾ ਮੱਲੀਆਂ, ਵਾਹਿਗੁਰੂ ਸੀਚੇਵਾਲ, ਪੋਲਾ ਜਲਾਲਪੁਰ, ਗੁਲਜ਼ਾਰੀ ਸੂਨਰ, ਪਿੰਦਾ, ਪਿੰਕਾ ਜਰਗ, ਬੰਟੀ ਟਿੱਬਾ, ਰਮਨ ਮੱਲੀਆਂ, ਪ੍ਰਵੀਨ ਬੋਪਰ, ਬਚਿੱਤਰ ਤਾਜਪੁਰ ਖੇਡੇ। ਤੇ ਦੂਜੇ ਪਾਸੇ ਸ਼ਾਹਕੋਟ ਲੋਐਨਸ ਦੀ ਟੀਮ ਵਿੱਚ ਸੁਲਤਾਨ ਸ਼ਮਸਪੁਰ, ਕਮਲ ਨਵਾਂ ਪਿੰਡ, ਪਾਲੀ ਫਤਿਹਗੜ੍ਹ ਛੰਨਾ, ਪਿੰਦੂ ਦਤਾਲ, ਚਿੱਤਪਾਲ ਚਿੱਟੀ, ਫੌਜੀ ਸ਼ਾਮ ਚੁਰਾਸੀ, ਸੰਦੀਪ ਨੰਗਲੰਬੀਆਂ, ਖੁਸ਼ੀ ਦੁੱਗਾ, ਸਰਨਾ ਡੱਗੂਰਮਾਣਾ, ਦੀਸਾ ਚੱਕ ਕਲਾਂ, ਅਮਰਤ ਛੰਨਾ, ਲੱਖਾ ਸਰਾਵਾਂ, ਸਲਾਮੂ ਸ਼ਾਮ ਚੁਰਾਸੀ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਬੋਪਾਰਾਏ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭੈਣੀ ਤੇ ਲਿੱਤੜਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭੈਣੀ ਦੀ ਟੀਮ, ਜਿਸ ਨੇ ਉਨੱਤੀ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਲਿੱਤੜਾਂ ਦੀ ਟੀਮ, ਜਿਸ ਨੇ ਸਾਢੇ ਪੱਚੀ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਘੋੜਾ ਲਿੱਤਰਾਂ ਤੇ ਨਵੂ ਚੀਮਾ ਜੁਆਇੰਟ, ਤੇ ਬੈਸਟ ਸਟਾਪਰ ਨਿਕਲੇ ਵਿੱਕੀ ਸ਼ੇਖ ਦੌਲਤ ਤੇ ਗੋਪਾ ਚੀਮਾ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਲਿੱਤੜਾਂ ਦੀ ਟੀਮ ਵਿੱਚ ਨਵੂ ਚੀਮਾ, ਵਿੱਕੀ ਸ਼ੇਖ ਦੌਲਤ, ਪੀਤਾ ਦਿਓ, ਘੋੜਾ ਲਿੱਤਰਾਂ, ਗੋਪਾ ਚੀਮਾ ਖੇਡੇ। ਤੇ ਭੈਣੀ ਦੀ ਟੀਮ ਵਿੱਚ ਬਿੱਲੂ ਸਾਹਨੀ, ਮੱਤਾ ਕਾਂਜਲੀ, ਗੋਪਾ ਚੱਕ, ਗੋਪੀ ਬੂਟਾ ਸੋਲ, ਜਗਸੀਰ, ਨਵੀ, ਸੀਲਾ ਪੱਤੜ ਤੇ ਸਣੀ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਉੱਗੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਤੇ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ, ਜਿਸ ਨੂੰ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ, ਜਿਸ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਕਾਕਾ ਨਗਲਾ, ਜਿਸ ਨੇ ਤੇਰਾਂ ਰੇਡਾਂ ਪਾ ਕੇ ਬਾਰਾਂ ਅੰਕ ਹਾਸਲ ਕੀਤੇ। ਤੇ ਇਸ ਕੱਪ ਦਾ ਬੈਸਟ ਸਟਾਪਰ ਬਣਿਆ ਰਾਜਾ ਪੰਦੇਰੀ ਤੇ ਲੱਖਾ ਚੀਮਾ।
ਜਿਨ੍ਹਾਂ ਦੇ ਨੌਂ ਨੌਂ ਟੱਚ ਲੈ ਕੇ ਪੰਜ ਪੰਜ ਜੱਫੇ ਸੀ। ਬੈਸਟ ਰੇਡਰ ਤੇ ਸਟਾਪਰ ਨੂੰ ਐਲ ਸੀ ਡੀ ਨਾਲ ਸਨਮਾਨ ਕੀਤਾ ਗਿਆ। ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਲੱਖਾ ਚੀਮਾ, ਨਿੱਕੂ ਕਲਿਆਣ, ਖੁਸ਼ ਅਟਵਾਲ, ਰਾਜਾ ਪੰਧੇਰੀ, ਮੱਖਣ ਮੱਖੀ, ਗੁਰਲਾਲ ਸੋਹਲ, ਸ਼ੰਕਰ ਸਦਮਾ, ਰੇਸ਼ਮ ਜਾਮਾ ਰਾਏ, ਜੋਧਾ ਘਾਸ, ਗੱਜਣ ਡੇਰਾ ਬਾਬਾ ਨਾਨਕ, ਕਾਕਾ ਨਗਲਾ ਤੇ ਮਹਾਂਵੀਰ ਅਟਵਾਲ ਖੇਡੇ। ਤੇ ਦੂਜੇ ਪਾਸੇ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ ਵਿੱਚ ਗੁਰਲਾਲ ਘਨੌਰ, ਬਾਗੀ ਪਰਮਜੀਤਪੁਰ, ਮੁੰਨਾ ਦਿਓਲ ਖੋਜੇਵਾਲ, ਗੁਰਿੰਦਰ ਧਾਲੀਵਾਲ ਬੇਟ, ਕਾਕਾ ਅੰਮੀ ਸ਼ਾਹ, ਰਾਜਾ ਭੰਡਾਲ ਦੋਨਾ, ਸੁੱਖਾ ਭੰਡਾਲ ਦੋਨਾ, ਸਪਿੰਦਰ ਮਨਾਣਾ, ਜੱਟ ਲਾਟੋ, ਸੋਨੀ ਭੰਡਾਲ ਦੋਨਾ, ਹੈਪੀ ਚੋਲਾ ਸਾਹਿਬ ਤੇ ਅਲੀ ਲਵਾਣ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਫੱਲੇਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਜੋਧਾਂ ਤੇ ਕਰਮਸਰ ਧੂਰਕੋਟ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਜੋਧਾਂ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਕਰਮਸਰ ਧੂਰਕੋਟ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਨਾਟ ਝੋਟ ਸਪਾਰ ਤੇ ਬੈਸਟ ਸਟਾਪਰ ਬਣਿਆ ਗੱਗੀ ਮੱਲਾ ਤੇ ਸਨੀ ਆਦਮਵਾਲ ਤੇ ਕਿੰਦੀ ਜੋਧਾਂ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਜੋਧਾਂ ਦੀ ਟੀਮ ਵਿੱਚ ਸਨੀ ਆਦਮਵਾਲ, ਗੱਗੀ ਮੱਲਾ, ਨਾਟ ਝੋਟ ਸਪਾਰ, ਮੰਦਰ ਜੋਧਾਂ, ਕਿੰਦੀ ਜੋਧਾਂ ਤੇ ਸੁੱਖਾ ਖੇਡੇ। ਤੇ ਦੂਜੇ ਪਾਸੇ ਕਰਮਸਰ ਧੂਰਕੋਟ ਦੀ ਟੀਮ ਵਿੱਚ ਕਾਲਾ ਘਨੌਰੀ, ਚੈਰੀ ਬੰਨ ਭਨੂਰੀ, ਰੰਮਾ ਗੁੱਜਰਾਂ, ਨਿੰਦਾ ਜੁਗਨਾ ਤੇ ਪਰਵਾ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਮੁੱਦਕੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਖਾਰਾ ਤੇ ਭਾਈ ਰੂਪਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਖਾਰਾ ਦੀ ਟੀਮ, ਜਿਸ ਨੇ ਸਾਢੇ ਚੌਦਾਂ ਅੰਕ ਹਾਸਲ ਕੀਤੇ ਤੇ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭਾਈ ਰੂਪਾ ਦੀ ਟੀਮ, ਜਿਸ ਨੇ ਦਸ ਅੰਕ ਹਾਸਲ ਕੀਤੇ ਤੇ ਪੈਂਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਬਰਿੰਦਰ ਲੰਡੇ ਤੇ ਦੀਪਾ ਭਾਈ ਰੂਪਾ, ਜਿਨ੍ਹਾਂ ਨੇ ਪੰਜ ਰੇਡਾਂ ਪਾ ਕੇ ਚਾਰ ਚਾਰ ਅੰਕ ਹਾਸਲ ਕੀਤੇ, ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਨਿਕਲਿਆ ਸੀਪਾ ਥਾਂਡੇਵਾਲ, ਜਿਸ ਨੇ ਪੰਜ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਇਕਹੱਤਰ ਇਕਹੱਤਰ ਸੌ ਰੁਪਏ ਦੀ ਕੈਸ਼ ਪ੍ਰਾਈਜ਼ ਨਾਲ ਸਨਮਾਨ ਕੀਤਾ ਗਿਆ। ਤੇ ਖਾਰਾ ਦੀ ਟੀਮ ਵਿੱਚ ਬਰਿੰਦਰ ਲੰਡੇ, ਜੋਧਾ ਚੰਦੇਰ, ਸੀਪਾ ਥੰਡੇਵਾਲ, ਵਿੱਕੀ, ਰਾਮ ਖਾਰਾ, ਸ਼ਕਤੀਮਾਨ ਤੇ ਸੰਘਾ ਖੇਡੇ। ਤੇ ਦੂਜੇ ਪਾਸੇ ਭਾਈ ਰੂਪਾ ਦੀ ਟੀਮ ਵਿੱਚ ਲੱਖਾ ਜਲਾਲ, ਗੁਰਲਾਲ ਗੰਗਾ, ਸੱਤਾ ਕਾਂਟਾ, ਸੀਰਾ, ਕਮਲ ਤੇ ਦੀਪਾ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ।
ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।